ਗਏ ਜੇ ਚਾਲੇ, ਬਾਬੇ ਦਾ ਨਾਂ ਲੈ ਕੇ ਪੈ ਜਾਓ ਫਿਰ।
ਉਹ ਮਿੱਤਰਾਂ ਤੇ ਓਏ ਹੋਏ ਯਾਰੇ,
ਆ ਆਂਦਾ ਜੇ ਬਰਫ਼ ਨਾ ਨਾ ਪਈ ਤੇ ਮੈਂ ਤੁਹਾਨੂੰ ਮਾਰ ਦੇਣਾ ਵਾ ਤੇ ਤੁਹਾਨੂੰ ਸਾਲੇ ਬਰਫ਼ ਚ ਹੀ ਘੁਮਾਊਂ ਅੱਜ ਮੈਂ। ਓਏ ਇੱਧਰ ਵੇਖ ਪ੍ਰਧਾਨ ਸਾਹਿਬ, ਪਿੱਛੇ ਹੋ ਜਾਓ, ਫਿਰ ਨਾ ਕਹਿ ਮੈਂ ਵਲੌਗ 'ਚ ਨਹੀਂ ਆਇਆ।
ਓਏ ਹੋਏ ਆ ਹੋਈ snowfall.
ਓਏ ਪ੍ਰਧਾਨ ਸਾਹਿਬ, ਇਹਨਾਂ ਸਾਲਿਆਂ Dalhousie ਚ ਸਿੱਕੂ ਘੁੰਮਣਾ ਹੀ ਆ। ਸੱਤ ਵਜ ਚੱਲੇ ਈ ਆ ਤੇ ਅਜੇ ਵੀ ਨਹੀਂ ਉੱਠਣ ਦੇ। ਉੱਠੋ ਓਏ, ਆ ਰਾਤੀ ਸੌਂਦੇ ਨਹੀਂ। ਚਲੋ ਚਲੋ, ਇੱਧਰ ਵੀ ਆ ਕੰਬਲ ਹੀ ਕੁੱਟੀ ਜਾਂਦੇ ਆ ਜੀ। ਇੱਧਰ ਤਾਂ ਆਨੰਦ ਵੱਜ ਗਿਆ ਬਾਬਾ ਜੀ ਪੂਰਾ, ਪੂਰੀ ਬਰਫ਼ ਬਰਫੀ ਹੋ ਗਈ। ਓਏ ਹੋਏ ਹੋਏ, ਸਿਰਾ ਕੰਮ ਹੋ ਗਿਆ ਅੱਜ ਤੇ ਸਵੇਰੇ ਸਵੇਰੇ।
ਟੋਪੀਆਂ ਪਾਈਆਂ ਤੁਸੀਂ ਇੱਥੇ ਵੀ ਆ ਗਏ।
ਲਓ ਜੀ, ਆਪਾਂ ਸੁੱਤੇ ਹਾਂ ਰਾਤ ਤੇ ਸਾਨੂੰ ਨਹੀਂ ਪਤਾ ਦਿਨੇ ਬਰਫ਼ ਹੀ ਬਰਫ਼ ਹੋ ਗਈ ਹੈ। ਇੱਧਰ ਕਰੋ ਚੈੱਕ, ਬਰਫ਼ ਡਿੱਗਣ ਵੀ ਡੈ ਪਈ ਓ। ਆਹ ਪੈਣ ਦੀ ਓਏ, ਆ ਜਾ ਹੁਣ।
ਹੱਥ 'ਚ ਫੜੀ। ਓਏ snowfall ਹੁੰਦੀ ਆ,
snowfall. ਬਾਕੀ ਪਾਉਂਦੇ ਆ, ਦਿਨ ਚੜਦਾ ਵਾ ਤੇ ਪੂਰੀ ਅੱਤ ਕਰਾਉਂਦੇ ਆ ਹੁਣ। ਆ ਜਾਓ ਚੱਲੀਏ। ਆਤੀ ਆਦੀ ਹੁਣ
snowfall ਹੋ ਰਹੀ, snowfall। ਉਹ ਬਰਫ਼ ਪੈ ਹੀ ਬੜੀ ਗਈ ਆ, ਨਹੀਂ ਦਿਖਣਾ।
ਵਾਈਟ ਹੈ ਨਾ ਪੂਰਾ, ਦਿਖਣਾ ਨਹੀਂ।
ਗੱਡੀ 'ਚ
ਦੀ ਇੱਧਰ ਪੂਰਾ ਚਿੱਲ ਮੂਡ ਹੋਇਆ ਹੀ। ਆ ਜਾਓ ਚੱਲੀਏ, ਆ ਜਾ। ਆਪਣਾ ਹੋਟਲ ਬੁਕਿੰਗ ਉੱਥੇ ਗੱਡੀ ਕਰ ਲਿਆਈ, ਉੱਥੇ ਗੱਡੀ ਕਰ ਲਿਆਈ। ਆ ਜਾ ਚੱਲੀਏ। ਚਾਲੂ ਰਹਿਣ ਦੇ ਵੀਡੀਓ ਦਾ ਪੂਰਾ ਚਿੱਲ ਮੂਡ।
ਠੰਡ ਨਹੀਂ ਆ, ਬਸ ਬਰਫ਼ ਆ।
ਆ ਵੀਰ ਸੰਧਿਆ ਹੀ ਅਸਰ ਮਾਰ ਦੀ ਤੇ ਕੱਟ ਗੱਡੀ, ਆਪਾਂ ਹੀ ਤੇਰੇ ਮਗਰੇ ਕੱਢੀਏ। ਇੱਧਰ ਇੱਕ ਵੀਡੀਓ ਠੀਕ ਕਰਦੇ ਸਾਡੀ ਤਾਂ ਭਾਜੀ ਵੀਡੀਓ ਬਣਾ ਲਾ ਇੱਕ। ਆਹ ਕਿੰਨੀ ਵੱਡੀ ਵੱਡੀ ਗਿਆ ਓਏ। ਇਹ ਸਨੋ
ਇਹ ਮੇਰੇ ਕੋ ਬਣਾ ਨਹੀਂ ਆਤੇ, ਮੈਂ ਵੀਡੀਓ ਬਣਾ ਕੇ।
क्योंकि वहां होटल रहेंगे भी थे थोड़े।
ਕਰੋ ਚੈੱਕ ਅੱਜ,
हाँ हाँ, तभी निकलेंगे, इसलिए अभी तो यही है।
रात आशीष देख ले, मतलब
ਬਹੁਤ ਘੈਂਟ ਲੋਕੇਸ਼ਨ ਹੋਈ ਪਈ ਅੱਜ ਤੇ,
आउट ऑफ कंट्री में।
तो ना सारे रास्ते में बर्फ है
ਪੂਰੀ ਬਰਫ਼ ਪੈਣ ਦੀ ਅੱਜ।
और अब तो और तेज हो रही है snowfall। Video तेज हो रही है। आरू चल अंदर चल बेटा तू।
ਹੁਣ ਤੇਜ਼ ਹੋ ਗਈ।
ਉਹ ਨਹੀਂ ਉੱਠਿਆ, ਉਹ ਨਹੀਂ ਉੱਠਿਆ।
ਤੇਜ਼ ਹੋ ਗਈ ਹੈ ਨਾ। ਉਹ ਬੈਠਾ ਹੀ ਪ੍ਰਧਾਨ ਸਾਹਿਬ
आ जा यहाँ पे आ जा,
ਉਹ ਤਾਂ ਚਲੋ ਓਏ ਅੰਦਰ ਹੁਣ।
ਆ ਤੂੰ ਨੀ
अंदर सोफे पे बैठ जा,
ਪੂਰੀ ਐ ਚਿੱਲ ਮੂਡ ਚੱਲਣ ਦੇ ਅੱਜ।
ठीक है।
ਇੱਧਰ ਕਰੋ ਚੈੱਕ ਭਾਜੀ, ਕਿੱਦਾਂ ਨਜ਼ਾਰਾ ਆਇਆ ਕਿ ਨਹੀਂ?
ਓਏ ਮਾਮਾ ਗੱਡੀ ਤੇ, ਓਏ ਗੱਡੀ ਤੇ ਦਿਲ ਬਣਾਇਆ, ਗੱਡੀ ਤੇ ਦਿਲ ਬਣਿਆ ਵਿਖਾ
ਪੂਰਾ। ਆਏ ਓਏ ਪ੍ਰਧਾਨ ਸਾਹਿਬ ਦਿਲ ਬਣਾਏ ਓਏ।
ਜਾ ਅੱਗੇ ਹੋ।
ਇੱਧਰ ਹੁਣ ਆਪਾਂ ਲੱਗੇ ਆ ਜੀ ਸਨੋ 'ਚ ਜਾਣ ਦੀ ਤਿਆਰੀ ਡੇ ਆ ਕਰਨ, ਤਾਂ ਸਾਰੇ ਜਾਣੇ ਰੈਡੀ ਹੋ ਗਏ ਆ। ਇਹ ਤਿਆਰ
ਬਿਲਕੁਲ ਇੱਕਦਮ ਪੂਰੇ ਰੈਡੀ।
ਅੱਗੇ ਉੱਠਣ ਨਹੀਂ ਡੇ, ਚੱਲੀਏ ਹੁਣ ਬਾਹਰ ਸਨੋ ਪੂਰੀ ਹੁੰਦੀ ਹੈ, ਚੱਲੀਏ ਭਾਜੀ।
ਬਾਹਰ ਹੋ ਗਏ, ਹੋ ਗਏ, ਚਲੋ ਯਾਰ।
ਲਓ ਜੀ, ਆਪਾਂ ਵੀ ਹੋ ਗਏ ਰੈਡੀ ਸ਼ੈਡੀ। ਇੱਧਰ ਰੈੱਡ ਰੈੱਡ ਹੋ ਗਿਆ ਕੰਮ ਐ। ਕਰ ਗੱਲ ਪ੍ਰਧਾਨ ਹੁਣੀ ਕੀ ਵੇਖੀ ਜਾਂ ਬਾਜ ਹੀ ਫੇਰੀ ਜਾਂਦੇ ਹੀ।
ਗਈ। ਲਓ ਜੀ, ਮੁੰਡੇ ਤਿਆਰ ਸ਼ਿਆਰ ਹੋ ਰਹੇ ਆ।
ਹੋਰ ਬਾਜ ਦੀ ਸੈਟਿੰਗ ਸ਼ੂਟਿੰਗ ਕਰ ਲਈ ਆ।
ਬਸ ਬਸ,
ਚੱਲੀਏ ਫਿਰ?
ਚਲੋ ਚਲੋ।
ਹਾਂ, ਇੱਕਦਮ ਪੂਰੇ।
ਚਲੋ ਆ ਜਾਓ ਫਿਰ।
ਅੱਜ ਕਿੱਥੇ ਜਾਣਾ ਵਾ?
ਅੱਜ ਜੈਤੋ ਸਰ ਜੀ। ਅੱਜ ਜੀਤੋ, ਅੱਜ ਘੁੰਮਣ ਚੱਲੀਏ, ਆ ਜਾਓ ਓਏ ਪ੍ਰਧਾਨ ਸਾਹਿਬ।
ਚਲੋ ਚਲੋ, ਘੁੰਮਣ ਚੱਲੇ। ਕਰਦਾ ਬੰਦ?
ਹੋਰ ਓਕੇ, ਆ ਜਾਓ।
ਨਹੀਂ, ਨਿਕਲਦੇ ਆ, ਕਰਦੇ ਆ।
ਸਾਰੇ ਸੈੱਟ ਕਰਾ।
ਲੈ ਆਓ,
ਇੱਥੋਂ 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 ਫੋਨ
ਲੈ ਆਓ।
ਆਉਣਾ ਨਾ।
ਆ ਜਾ, ਚੌਥਾ ਬੰਦਾ ਵੀ ਆ ਜਾ।
ਆ ਗਿਆ ਚੌਥਾ।
ਚਾਬੀ ਫੜ ਲਾ, ਚਾਬੀ ਚਾਬੀ ਫੜ ਲਾ। ਪ੍ਰਧਾਨ ਸਾਹਿਬ ਨੇ ਕੁਰਕੁਰੇ ਸਵੇਰੇ ਸਵੇਰੇ, ਕੁਰਕੁਰੇ ਸਵੇਰੇ ਸਵੇਰੇ, ਸਵੇਰੇ ਸਵੇਰੇ ਕੁਰਕੁਰੇ, ਇਦਾਂ ਕੰਮ ਚੱਲ।
ਇੱਧਰ ਦਰਵਾਜ਼ਾ ਨੀ ਬੰਦ ਕਰਨਾ। ਜਾਂਦਾ ਆ ਮੁੰਡਾ।
ਓਏ ਹੋਏ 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 ਹੋਏ,
ਓਏ ਹੋਏ ਹੋਏ, ਆ ਵੇਖੋ, ਤੁਹਾਡੇ ਲਈ ਇੱਕ ਚੀਜ਼ ਬਣਾਉਂਦੇ ਆ।
ਤੁਹਾਡੀ ਨੂੰ ਆ ਨਜ਼ਾਰਾ ਹੀ, ਚਿੱਲ ਮੂਡ ਪੂਰਾ ਹੁੰਦਿਆ। ਕੀ ਬਣਾਉਣ ਲਗਾ? ਬਾਅਦ ਚ ਬਣਾ ਲਈ, ਆ ਜਾ ਇੱਧਰ। ਓਏ ਹੋਏ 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 ਹੋਏ, ਫੋਨ ਨਾ ਹੱਥੋਂ ਡਿੱਗ ਜੇ। ਚਲੋ ਜੀ, ਆ ਪ੍ਰਧਾਨ ਸਾਹਿਬ ਨੀ ਐਂਡ ਕਰਾਉਂਦੇ। ਕੀ ਬਣਾਈ ਜਾਂਦੇ ਆ ਓਏ?
Snowfall, ਉਹ ਸਨੋ snowman, sorry.
snowfall, Snowman. ਓਏ ਹੋਏ ਹੋਏ, ਚੱਲ ਚੱਲ ਛੇਤੀ ਓਏ, ਨਾ ਕਰ।
ਸਾਲਾ ਹੱਥ ਤੜ ਗਈ, ਹੱਥ ਤੜ ਗਈ।
ਓਏ ਹੋਏ, ਇਹਦਾ ਪਾਣੀ ਨਹੀਂ ਨਾ ਪੈਣਾ ਫੋਨ 'ਚ?
ਨਾ ਨਾ।
ਬਸ ਠੀਕ ਆ ਫਿਰ, ਬਸ ਠੀਕ ਹੈ।
ਵਾਟਰਪ੍ਰੂਫ ਆ ਮੇਰਾ ਖੁਦ ਵਾਟਰਪ੍ਰੂਫ ਆ।
ਹਰ ਗੱਲ ਵੱਡੇ ਇੱਧਰ
ਯੈਸ।
ਓਏ ਬਣਾਓ ਇਹਦੀਆਂ ਅੱਖਾਂ ਉੱਖਾਂ ਲਿਆਓ।
ਮੈਂ ਵੀ ਲਿਆ ਆ ਫੜੀ ਯਾਰ, ਇੱਧਰ ਬਣਾ ਯਾਰ, ਫੋਨ ਕੱਟ ਲਾ, ਇੱਧਰ ਬਣਾ ਮਾਮੇ ਦੀ, ਉਧਰੋਂ ਐਨ ਘੁਮਾ ਦੇ ਨਾ।
ਅੱਛਾ, ਇੱਧਰ ਨੂੰ ਕੋਣ ਹੋਣੀ?
ਹਾਂ ਲਓ ਜੀ, ਅੱਜ ਆਪਾਂ ਆਏ ਆ Dalhousie, ਤਾਂ ਪੂਰੀ ਸਨੋ ਹੁੰਦੀ ਆ ਲਾਈਵ ਐਂਡੀ ਆ, ਚਿੱਲ ਮੂਡ ਪੂਰਾ ਹੁੰਦਿਆ ਜੀ ਅੱਜ। ਕਰੋ ਗੱਲ, ਪੂਰਾ ਨਜ਼ਾਰਾ ਵੱਜਾ ਪਿਆ ਜੀ।
ਇੱਕ ਇੰਸਟਾ ਵੀਡੀਓ ਬਣਾਈ ਮੇਰੀ, ਬਣਾਈ ਇੱਕ ਇੰਸਟਾ।
ਇੰਸਟਾ ਕਿਉਂ ਬਣਾਈ? ਦੀਆਂ ਗੱਡੀਆਂ ਆਪਾਂ ਅੱਜ Dalhousie ਤੁਲ ਕੇ ਤੁਲ ਕੇ ਤੁਲ ਕੇ ਗਈ ਜਾਂਦੇ ਆ, ਤੁਰ ਕੇ ਵੀ ਨਹੀਂ ਗਿਆ ਜਾਂਦੇ ਠੰਡ 'ਚ। ਓਏ ਹੋਏ ਹੋਏ ਓਏ, ਇੱਧਰ ਵੇਖ ਪ੍ਰਧਾਨ ਸਾਹਿਬ, ਪਿੱਛੇ ਹੋ ਜਾਓ, ਫਿਰ ਨਾ ਕਹਿ ਮੈਂ ਵਲੌਗ 'ਚ ਨਹੀਂ ਆਇਆ।
ਓਏ ਹੋਏ, ਆ ਹੋਈ snowfall.
ਓਏ ਹੋਏ ਹੋਏ, ਆ ਨਜ਼ਾਰੇ ਜੇ ਉੱਤੇ ਪੱਥਰ ਪੁੱਥਰ ਵੇਖ ਲਿਓ ਕੋਈ। ਉਹ ਕੀ ਕਰਨ ਡਿਆ ਈ ਓਏ? ਆ ਇੱਧਰ ਵੇਖ ਜੱਟ। ਓਏ ਹੋਏ ਹੋਏ ਹੋਏ, ਉਹ ਗਾੜੀ ਲਾਇਆ ਈ ਇਹਨਾਂ ਨੇ ਪ੍ਰਧਾਨ ਸਾਹਿਬ, ਮੈਨੂੰ ਅੱਗੇ ਲਾਇਆ ਇਹਨਾਂ, ਹੈਡ ਹੈਡ ਇਹਨਾਂ ਦਾ ਮੈਂ ਹੀ ਆ
ਹਾਂਜੀ, ਓਹੋ, ਵਿੱਚ
ਸੀਨੀਅਰ ਹੈ ਨਾ ਸਾਡੇ ਸੀਨੀਅਰ।
ਸੀਨੀਅਰ। ਨਹੀਂ, ਇੱਧਰ ਬਰਫ਼ ਘਟ ਗਈ ਆ ਵੇ। ਆ ਜਾਓ ਆ ਜਾਓ, ਆ ਨਜ਼ਾਰੇ ਨਹੀਂ ਪ੍ਰਧਾਨ ਜੀ ਲੱਭਣੇ।
ਇੱਧਰ ਉੱਪਰ ਉਹ ਆ ਨਾ।
ਓਏ ਹੋਏ ਹੋਏ, ਆ ਜਿਹੜੇ
ਇੱਧਰ ਕਰੀਆਂ ਕਿਹੜੇ ਨਹੀਂ ਆ ਰਹੇ।
ਆਏ ਆਏ ਓਏ, ਪੂਰਾ ਇਲਾਕਾ ਨਜ਼ਾਰੇ ਵਾਲਾ ਹੀ ਉਹ। ਇਹ ਮੇਰਾ ਭਾਂਜਾ ਆਦਾ ਘੁੰਮਣਾ ਬਰਫ਼ 'ਚ, ਸਾਡੀ ਬਰਫ਼ 'ਚ ਛੱਡ ਕੇ ਤੁਹਾਨੂੰ ਪਾਣੀ 'ਚ ਘੁਮਾਊਂਗਾ। ਪੂਰਾ ਮੀਂਹ ਪੈਂਦਾ। ਓਏ ਹੋਏ ਓਏ ਹੋਏ।
ਓਏ ਗੱਲ ਸੁਣ ਸਾਬੀ,
ਹਾਂ ਹਾਂ
ਬਿਮਾਰ ਕਰਨਾ ਭਾਂਜਾ ਤੁਸੀਂ ਆਪਣਾ।
ਇੱਧਰ ਇੱਧਰ ਵੇਖ, ਗੱਲ ਤਾਂ ਸੁਣ।
ਹਾਂ, ਦੱਸ।
ਸਾਲਾ ਵੀਹ ਰੁਪਏ ਹੈਗੇ, ਚਾਹ ਪੀਣ ਜਾ ਕੇ।
ਓਏ ਪ੍ਰਧਾਨ ਸਾਹਿਬ ਨੀ ਆਂਦਾ ਮਾਮਾ ਬਰਫ਼ ਨਾ ਨਾ ਪਈ ਤੇ ਵੇਖੀ ਫਿਰ ਇਹਨੂੰ ਮੈਂ ਬਰਫ਼ ਜੀ ਤੋੜ ਕੇ।
ਇਹਨੂੰ ਬਰਫ਼ ਚ ਲਟਾ
ਓਏ ਹੋਏ ਹੋਏ ਹੋਏ।
ਸਾਬੀਏ, ਲਟਾ ਇਹਨੂੰ ਬਰਫ਼ ਚ।
ਹਾਂ, ਇੱਧਰ ਪੰਜਾਬ ਨੈਸ਼ਨਲ ਬੈਂਕ। ਨਜ਼ਾਰਾ ਬੜਾ ਆਉਂਦੇ ਘੁੰਮਣ ਦਾ ਯਾਰ, ਜਿੱਦਾਂ ਮਰਜ਼ੀ ਕਹੋ ਚਾਹੇ ਨਾ ਆਵੇ। ਹੈਗਾ ਓਏ ਢਾਬਾ, ਚਾਹ ਪੀਏ ਕਿ ਚੌਂਕ 'ਚ ਜਾਣਾ ਵਾ?
ਚੌਂਕ ਜਾਂਦੇ ਆ, ਚੌਂਕ।
ਹੈਂ,
ਚੌਂਕ ਚ, ਚੌਂਕ ਚ
ਚਲੋ ਫਿਰ। ਬੱਦਲ ਹੀ ਬਹੁਤ ਜ਼ਿਆਦਾ ਵਾ ਤੇ ਪਤਾ ਹੀ ਨਹੀਂ ਲੱਗਣ ਦਿਆ ਕੀ ਬਣ।
ਗੱਡੀ ਚੜ ਜਾਣੀ ਚਾਹੀਦੀ।
ਓ ਓ ਕਿੱਥੇ ਆ ਗੱਡੀ ਆ? ਕੀ ਲੈ ਆ ਤੂੰ? ਕੀ ਆ ਕੀ ਆ, ਕੀ ਲੈ ਹੋਣਾ ਸੀ?
ਉਹ ਵੇ ਥੱਲੇ ਥੱਲੇ।
ਤੂੰ ਚੈੱਕ ਕਰੋ ਤੁਸੀਂ ਹੁਣ dalhousie ਦਾ ਪੂਰਾ ਆਨੰਦ ਵੱਜਿਆ ਪਿਆ ਜੇ ਅੱਜ।
ਤੂੰ ਮਾਮਾ ਸਹੇਲੀ ਨਾਲ ਲੱਗਾ ਰਹਿ।
ਪ੍ਰਧਾਨ ਸਾਹਿਬ ਵੀਡੀਓ ਬਣਾਉਂਦੇ ਆ, ਵੀਡੀਓ ਮੁੰਡਾ ਇਹ ਤੈਨੂੰ ਪਤਾ ਦਿੱਲੀ ਵਾਲੇ ਆ ਕੀ ਯਾਰ।
ਆਸ਼ਕਾ ਆਸ਼ਕਾ ਵੀਡੀਓ ਨਹੀਂ।
ਉਹ ਬੋ ਉਹ ਬੋ ਹੱਥ ਵੀ ਹਾਥੀ ਬਣਾਉਂਦਾ ਨਾ ਨੋ, ਬੜੀ ਨਜ਼ਾਰੇ ਵਾਲੀ ਓ ਯਾਰ। ਉਹ ਤੇਰੀ ਨੂੰ ਗੱਡੀ ਹੋਰ ਉਹ ਜੇ ਵੱਡੇ ਢੇਲੇ ਡਿੱਗਣ ਡੈ ਵੇ।
ਇੱਧਰ ਜਾਣਾ, ਇੱਧਰ ਜਾਣਾ।
ਹੋਏ ਹੋਏ ਹੋਏ, ਬਹੁਤ ਨਜ਼ਾਰਾ ਆਉਂਦਿਆ, ਪੂਰਾ ਚਿੱਲ ਹੁੰਦਿਆ ਅੱਜ।
ਚਲੋ।
ਪ੍ਰਧਾਨ ਸਾਹਿਬ ਪੂਰਾ ਚਿੱਲ, ਨਜ਼ਾਰੇ ਵੱਜੇ ਪਏ ਆ।
ਫੋਨ ਵਿਖਾਈ ਜਾਣੇ।
ਹਾਏ ਲਓ ਜੀ, ਮੇਨ ਚੌਂਕ ਚ ਆ ਗਏ ਆ ਜਿਹੜਾ ਮੇਨ ਹੀ। ਪ੍ਰਧਾਨ ਸਾਹਿਬ ਕਿੱਦਾਂ ਫਿਰ? ਵੇਖ ਇੱਧਰ ਬਰਫ਼ ਚੈੱਕ ਕਰ ਆ ਚੌਂਕ 'ਚ। ਓਏ ਹੋਏ ਹੋਏ ਹੋਏ, ਸਾਰਾ dalhousie ਜ਼ੀਰੋ।
ਜਦੋਂ ਕੱਲ ਹੀ ਆਏ ਆ, ਕੁਛ ਨਹੀਂ।
ਠੀਕ ਆ ਪ੍ਰਧਾਨ ਸਾਹਿਬ?
ਓਕੇ,
ਹਾਂ, ਹਾਏ ਹਾਏ ਹਾਏ,
ਅਸੀਂ ਤੁਹਾਨੂੰ ਬਿਫੋਰ ਆਫਟਰ ਦੀ ਵੀਡੀਓ ਹੀ ਪਾਵਾਂਗੇ। ਇੱਥੇ ਪਹਿਲਾਂ ਚੌਂਕ ਕਿੱਦਾਂ ਸੀ ਤੇ ਹੁਣ ਚੌਂਕ ਕਿੱਦਾਂ ਵਾ।
ਬਹੁਤ ਨਜ਼ਾਰਾ ਵੱਜਾ ਪਿਆ। ਓ ਹੋ ਹੋ ਹੋ, ਪੂਰਾ ਆਨੰਦ ਵੱਜਾ ਪਿਆ ਈ। ਕਰ ਗੱਲ।
ਤੁਹਾਨੂੰ ਆਹ ਚੌਂਕ ਦਾ ਨਾ ਆਫਟਰ ਤੇ ਬਿਫੋਰ, ਇਹ ਤੁਹਾਨੂੰ ਦੋਨੇ ਹੀ ਵੀਡੀਓ ਵਿੱਚ ਦਿਖਾਵਾਂਗੇ, ਪਹਿਲਾਂ ਕਿਵੇਂ ਸੀ ਤੇ ਹੁਣ ਕਿਵੇਂ ਆ।
ਹਾਂ, ਇੱਧਰ ਕਰ ਸਨੋ ਚੈੱਕ।
ਰਾਤ ਜਦੋਂ ਇੱਥੇ ਆਏ ਹਨਾ,
ਕੁਝ ਵੀ ਨਹੀਂ। ਉਹ ਤੇਰੀ ਨੂੰ ਫੜੀ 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 ਸਾਰੇ ਚੱਲਿਆ ਨਾਲ ਹੀ ਚੋਰ।
ਚੈੱਕ ਕਰੋ।
ਰਾਤ ਜਦੋਂ ਇੱਥੇ ਆਏ ਹਾਂ, ਇੱਥੇ ਕੁਝ ਨਹੀਂ ਹੈਗਾ ਤੇ ਇਸ ਟਾਈਮ ਆਨੰਦ ਵੱਜੇ ਪਏ ਆ
ਉਹ ਤੇ ਤੁਰਕਣ ਤੁਰਕਣ ਬਹੁਤ ਜ਼ਿਆਦਾ ਮਾਰੀ ਘਮਾਈ ਚਾਰੇ ਪਾਸੇ, ਪੂਰਾ ਚਿੱਲ ਮੂਡ ਹੋਇਆ ਪਿਆ ਈ।
ਜੀ। ਦਿਖਾਉਂਦੇ ਤੁਹਾਨੂੰ ਵਲੌਗ।
ਬਹੁਤ ਜ਼ਿਆਦਾ ਬਰਫ਼ ਪਈ ਇੱਥੇ ਗੁਰੂਆ, ਹੱਥ ਵੀ ਲੱਥਦੇ ਜਾਂਦੇ। ਆ ਜਾਓ, ਹੋਟਲ ਤੇ ਪਈ ਆ ਜਾਓ।
ਹੁਣ ਅਸੀਂ ਪੀਂਦੇ ਆ ਚਾਹ ਤੇ ਤੁਹਾਨੂੰ ਦੱਸਦੇ ਆ ਫਿਰ ਅੱਗੇ, ਕਿਉਂਕਿ ਹੱਥ ਪੈਰ ਹੋਸ ਹੋ ਗਏ ਨਾ ਹੁਣ ਸੁੰਨ, ਜਿਹੜੀ ਸਿੱਧੀ ਗੱਲ ਆ।
ਤੂੰ ਤੇੜੇ ਮਾਰ ਘੁਮਾ ਕੈਮਰਾ।
ਆਹ ਦੇਖ ਬੰਦਾ ਸਾਡਾ ਇੱਕ ਲਓ ਜੀ, ਆ ਗਏ ਆਪਾਂ ਵਿੱਕੀ ਕਾਰਨਰ ਤੇ।
ਨੂੰ ਅੱਜ ਬਰਫ਼ ਚ ਘੁਮਾਇਆ ਹੀ ਆਂਦਾ ਮਾਮਾ, ਬਰਫ਼ ਨਾ ਨਾ ਪਈ ਹੋਈ ਤੇ ਤੈਨੂੰ ਮੈਂ ਦੱਸੂ ਫਿਰ।
ਮਨਚੂਰੀਅਨ ਹੈ
ਤੇ ਆਹ ਸਾਡਾ ਪ੍ਰਧਾਨ ਸਾਹਿਬ ਹੱਥ ਸੇਕਣ ਡਿਆ, ਔਖਾ ਤੇਰਾ ਵੀ। ਇੰਨੀ ਠੰਡ ਵੀ ਨਹੀਂ ਆ ਜਿੰਨੀ ਮਨਾਉਣ ਦਿਆ ਵਾ ਹਨਾ।
ਪ੍ਰਧਾਨ, ਇਹਨੂੰ ਅੱਗ ਤੇ ਭਾਲ ਲਾ, ਆ ਉੱਤੇ ਭਾਲ ਲਾ ਉੱਪਰ।
ਇਹਨੂੰ ਗੈਸ ਤੇ ਬਾਲ। ਓਏ ਹੋਏ ਹੋਏ, ਪੂਰਾ ਚਿੱਲ ਮੂਡ ਹੋਇਆ ਪਿਆ ਜੀ।
ਤਵੇ ਕੇ ਉੱਪਰ ਬਿਠਾ ਦੋ ਨਾ ਇਸਕੋ।
ਇਹ ਫੂਕਾ ਮਾਰਦਾ ਆਏ ਧੂਆਂ ਆਏ।
ਵੇਲ ਲਿਆ ਮੈਂ, ਵੇਲ ਲਿਆ ਮੈਂ।
ਪੂਰਾ ਚਿੱਲ ਮੂਡ,
ਬੰਦੇ ਪਦਾਰਥ ਘਰ ਛੱਡ ਆਏ, ਹੋਰ ਬਾਕੀ ਠੰਡ ਸਾਨੂੰ ਨਹੀਂ ਲੱਗਣੀ।
ਪੂਰਾ ਚਿੱਲ ਮੂਡ ਹੁੰਦਿਆ ਈ ਪ੍ਰਧਾਨ ਸਾਹਿਬ। ਪਰੌਂਠੇ ਨਹੀਂ ਆਉਂਦੇ ਤੁਹਾਡੇ, ਕਦੋਂ ਆਉਣਗੇ?
ਪ੍ਰਧਾਨ, ਕਿੰਨਾ ਟਾਈਮ ਲੱਗਣਾ ਪਰੌਂਠਿਆਂ ਨੂੰ? ਕੋਈ ਕੋਈ ਤਾਂ ਚਾਹ ਪੀਤੀ ਆ ਨਹੀਂ ਸਾਰੀ।
ਲੈ ਆ, ਕੱਚੇ ਹੀ ਲਿਆ ਦੇ ਇਹਨਾਂ ਨੂੰ, ਇਹਨਾਂ ਨੂੰ ਕੱਚੇ ਹੀ ਲਿਆ ਦੇ। ਚਾਹ ਫਰੀ ਲਿਆਣੀ ਗਾ ਮੁੜ ਕੇ ਅੱਧਾ ਅੱਧਾ ਕੱਪ ਹੋਰ ਕਰਦੇ, ਇੱਕ ਬੜਾ ਚਾਰ ਕਰ ਦੇ ਗਿਆ। ਉਹਨੇ ਕਹਿਣਾ ਗਲਾਸੀਆਂ ਧੋ ਜਿਓ। ਬੜਾ ਚਾਹ ਨੇ ਇੱਧਰ ਆ ਗਏ।
ਬਟਰ ਦੇ ਦੇ ਯਾਰ।
ਆਂਦਾ ਅਲੱਗ ਸੇ ਹੈ, ਅਲੱਗ ਸੇ ਬੜੇ ਦੋ ਦੋ ਬੜੇ ਆ।
ਦੋ ਬਹੁਤ ਆ, ਦੋ ਬਹੁਤ ਆ।
ਅਹ ਇਹਨੂੰ ਰਹਿਣ ਦੋ ਪਰੌਂਠਾ। ਖਾਂਦਾ ਸ਼ੁਰੂ ਤੋਂ ਮੱਖਣ ਨਾਲ ਖਾਂਦਾ ਰਿਹਾ ਪਰੌਂਠਾ। ਕਿੱਥੋਂ ਦਾ? ਘਰ ਦਾ ਬਣਾਇਆ ਵਾ
ਹਾਂ, ਮਾਸੀ ਦੇ ਘਰੋਂ ਲੈ ਕੇ।
ਨਹੀਂ ਤਾਂ ਇਦਾਂ ਹੀ ਕੱਢ ਲੈਣੇ ਬਟਰ।
ਕਿ? ਬੱਲੇ ਬੱਲੇ ਪ੍ਰਧਾਨ ਸਾਹਿਬ, ਅੱਧਾ ਅੱਧਾ ਦੇ ਦੇ, ਮੈਂ ਨਹੀਂ ਮੱਖਣ ਜ਼ਿਆਦਾ ਖਾਂਦਾ।
ਤੂੰ ਵੀ ਪਾਉਣਾ ਵਾ?
ਪ੍ਰਧਾਨ ਸਾਹਿਬ ਇਹ ਕਿਹੜਾ ਵੇਟ ਢਿੱਲੇ ਆ, ਢਿੱਲਾ ਵਾ ਕੰਮ ਵੇ ਤੂੰ ਆ।
ਤੇ ਇਹ ਨਾ ਸਮਾਨ ਘਰ ਛੱਡ ਆਏ ਆ, ਇਹਦੇ ਕਰਕੇ ਥੋੜਾ ਜਿਹਾ ਵੀਕਨੈਸ ਆਉਂਦੀ ਬੰਦਿਆਂ ਨੂੰ। ਫੈਮਿਲੀ
ਪੂਰਾ ਚਿੱਲ। ਇੱਧਰ ਚਾਹ ਨਾਲ ਪਰੌਂਠੇ ਚੱਲ ਪਏ ਜੇ ਹੁਣ। ਠੀਕ ਆ ਭਾਜੀ।
ਇਹਨੂੰ ਗੱਲਾਂ ਬਟਰ ਨਹੀਂ ਮਿਲਿਆ।
ਹਾਂ, ਨਾਲੇ ਪ੍ਰਧਾਨ ਸਾਹਿਬ ਹੁਣਾਂ ਘੁੰਮ ਘੰਮ ਲਿਆ ਵਾ ਤੇ ਨਾਲੇ ਚਾਹ ਨਾਲ ਪਰੌਂਠੇ ਤਾਂ ਵੀ।
ਓਏ ਹੋਏ, ਮਿਰਚ ਬਹੁਤ ਪਾਈ ਓਏ। ਹੂੰ
ਫਿਰ ਇੱਕ ਹੋਰ ਮੰਗਾ ਲੈਣਾ ਸੀ ਬਟਰ। ਉਹਨਾਂ ਮਿਰਚ ਤਾਂ ਹੀ ਪਾਈ ਆ ਕਿ ਬਟਰ ਨਾ ਖਾਣ। ਹੈਗੀ ਮਿਰਚ? ਲੈ ਆ ਸ਼ਦਾਈ ਬਣਾਈ ਜਾਂਦਾ। ਓ ਚਾਰ ਚਾਹ ਮੁੱਕੀ ਸੀ ਤੇ ਪਰੌਂਠਾ ਆ ਗਿਆ, ਪਰੌਂਠਾ ਮੁੱਕਾ ਤੇ ਚਾਹ ਮੁੱਕ ਗਈ, ਤੇ ਇੱਧਰੋਂ ਫੇਰ ਦੋੜੇ ਚਾਹ ਮੰਗਾਉਣੀ ਪੈ ਗਈ ਸਾਨੂੰ। ਆ ਪ੍ਰਧਾਨ ਸਾਹਿਬ ਦੇ ਚਾਹ ਪੀ ਕੇ ਤੇ ਕੱਪ ਦਾ ਵੇਖ ਕੀ ਹਾਲ ਕੀਤਾ ਈ। ਪੂਰਾ ਸਵਾਦ ਆ ਪਰੌਂਠਾ, ਜੰਗ ਹੋ ਗਿਆ ਕੰਮ।
ਯੈਂਗੋ ਯੈਂਗੋ ਕੰਮ।
ਸਵਾਦ ਆ ਪਰੌਂਠਾ, ਸੁਗੜ ਸ਼ੁਗੜ ਆ।
ਘੈਂਟ ਆ ਕੰਮ, ਪਰੌਂਠਾ ਘੈਂਟ ਆ।
ਸਾਹਿਬ ਨੂੰ ਹੁਣ ਚਾਹ ਮਿਲੀ, ਪਰੌਂਠਾ ਨਹੀਂ ਮਿਲਦਿਆ। ਆਂਦਾ ਭਾ ਪਰੌਂਠਾ ਲੈ ਆਇਆ, ਮੈਂ ਤਵੇ ਤੇ ਇਹਨੂੰ ਲੈ ਜਾ ਨਾਲ। ਔਖਾ।
ਪ੍ਰਧਾਨ, ਕਿੰਨਾ ਟਾਈਮ ਲੈ ਯਾਰ, ਮਜ਼ਾ ਮਾਰਤਾ ਤੂੰ ਅੱਜ।
ਓਏ ਹੋਏ, ਦੇ ਦੇ ਇਹਨੂੰ ਆਲੂ ਦੇ ਕੇ ਨਾ ਮਗਰੋਂ ਆਟਾ ਧੱਕ ਦੇ ਮੂੰਹ 'ਚ।
ਪ੍ਰਧਾਨ ਸਾਹਿਬ ਨਾਲ ਸੱਤ ਦਿਨ ਬਰਫ਼ ਨਹੀਂ ਮਿਲੀ।
अच्छा, कल मनाली गए थे।
स्टार्ट हुआ वो तीन चार बजे का मैं जगता हूँ, होटल पे था, तो वहीं से ही मैं बाहर निकल गया।
अच्छा अच्छा अच्छा, ठीक है
मैं को चलो अभी।
ठीक है ठीक है।
ਓਏ ਹੋਏ ਹੋਏ, ਪੂਰੀ ਮੈਂ ਚਿੱਲ ਮੂਡ ਹੁੰਦਿਆ ਨਾ।
ਪੂਰਾ ਪੂਰਾ ਚਲੋ ਪੂਰਾ।
ਆਪਾਂ ਆਪਾਂ ਰਾਤੀ ਆਏ ਵੇਖ ਲਾ ਤੇ ਰਾਤੀ ਬਰਫ਼ ਪਾਤੀ ਆਪਾਂ। ਇੱਧਰ ਕਰੋ ਚੈੱਕ ਆ ਗੱਡੀਆਂ ਦਾ, ਵੇਖੋ ਕੀ ਬਣਦਿਆ ਈ।
ਸਾਬੀ ਫਰਾਈ ਨੂੰ ਪ੍ਰਧਾਨ ਨੂੰ ਫੋਨ।
ਕੱਲ ਸੁੱਕ ਪੁੱਕਾ ਇਹ ਤੇ ਅੱਜ ਪੂਰਾ ਉਹ ਉਧਰ ਥਾਰ। ਓਏ ਹੋਏ ਹੋਏ, ਭਾਵੇਂ ਫੋਰ ਬਾਈ ਫੋਰ
ਉਹ ਮੈਟ ਸੰਧੂ ਵਾਲੀ ਥਾਰ ਆ ਗਈ ਜੇ। ਉਹ ਮੈਟ ਸੰਧੂ।
ਪੂਰਾ ਬਾ। ਇੱਥੋਂ ਥੋੜਾ ਜਿਹਾ ਚੱਲਣਾ ਵਾ, ਕੰਮ ਔਖਾ ਜਿਹਾ, ਤੇ ਗਾੜੀ ਆਪਾਂ ਕੱਢਾਂਗੇ ਗੱਡੀ ਗਾਂਹ ਨੂੰ। ਉਹ ਜੀ ਆਪਣਾ ਹੋ ਗਿਆ ਵਾ
ਹਾਂਜੀ, ਮੀਂਹ ਆਉਣ ਡਿਆ ਵਾ।
ਚਾਲੇ ਪੈਣ ਲੱਗੇ ਆ।
ਬ੍ਰੇਕਫਾਸਟ। ਇੱਧਰ ਹੁਣ ਪੂਰੀ ਸਨੋ ਚੱਲਣ ਦੀ, ਕੰਮ ਕੰਮ ਔਖਾ ਹੀ ਆ।
ਠੀਕ ਆ।
ਪ੍ਰਧਾਨ ਸਾਹਿਬ ਦੀ ਚਾਹ ਹੀ ਨਹੀਂ ਮੁੱਕਣ ਦੀ, ਪਾਣੀ ਪਾਲਾ ਔਖਾ ਹੋਇਆ ਪਿਆ ਹੀ ਆ।
ਹੈਂ, ਦੇਣੀ ਆ।
ਨਾ ਨਾ, ਬਰਫ਼ ਪਾ ਲੈ ਬਰਫ਼।
ਇੱਧਰ ਕਿਹੜਾ ਢਾਬਾ ਸੀ?
ਮੈਂ ਉੱਥੇ ਚਲ ਗਿਆ ਵਾਂ ਕੈਨੇਡਾ।
ਵਿੱਕੀ ਕਾਰਨਰ ਪਹੁੰਚ ਗਏ। ਬਹੁਤ ਭਾਜੀ ਕਿੱਥੇ ਆ ਵੀਰ? ਮਾਨ ਤਾਨ ਵੀ ਪੂਰਾ ਕੀਤਾ ਵੀਰ ਨੇ ਸਾਡਾ, ਪੂਰਾ ਨਜ਼ਾਰਾ।
ਉਹ ਵੇ ਚਾਹ ਪੀਂਦਾ ਪੀਂਦਾ ਚਾਹ ਰੋੜ ਲਈ ਆਪਣੇ ਤੇ।
ਉਹਨੇ ਛਤਰੀ ਵਾਲੇ ਨੇ ਹੱਥ ਮਾਰਤਾ।
ਕਿੱਲਾ ਪਰੌਂਠੇ ਤਾਂ ਵੱਜੇ ਪਏ ਪੂਰੇ। ਹਾਏ ਹਾਏ ਹਾਏ, ਖਾ ਪੀ ਕੇ ਆ ਗਏ ਪਰੌਂਠੇ ਪਰਾਠੇ। ਹੁਣ ਨਜ਼ਾਰਾ ਆਉਂਦਾ ਨਾ ਸਨੋ ਦਾ।
ਪੂਰਾ ਪੂਰਾ ਸਨੋ ਦਾ ਮਜ਼ਾ ਵਾ।
ਕਿਤੇ ਇਹ ਨਾ ਕਹਿ ਦਿਓ ਕਿ ਸਨੋ ਬਰਫ, ਉਹ ਬਰਫ ਵਾਲਾ ਕਿੱਥੇ ਆ? ਬਰਫ ਵਾਲਾ ਆਈ ਆ, ਆਈ ਭਾਂਜਾ ਮੇਰਾ ਬਰਫ ਵਾਲਾ।
ਉਹ ਭਾਂਜਾ ਕਿੱਥੇ ਆ? ਭਾਂਜਾ
ਓਏ ਹੋਏ ਹੋਏ, ਨਜ਼ਾਰਾ ਵੱਜਾ ਪਿਆ ਈ। ਓਏ ਹੋਏ, ਹੌਲੀ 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 ਓਏ। ਬਰਫੀ ਬਰਫ ਹੋਈ ਪਈ ਆ ਚਾਰੇ ਪਾਸੇ, ਹਵਾ ਵੀ ਪੂਰੀ ਤੇਜ਼ ਚੱਲਣ ਦੀ ਅੱਜ, ਤੇ ਬੂਟ ਭਰ ਗਏ ਪਾਣੀ ਨਾਲ। ਹਾਂ ਓਏ ਪ੍ਰਧਾਨ ਸਾਹਿਬ, ਬੂਟ ਭਰ ਗਏ ਪਾਣੀ ਨਾਲ।
ਮੰਮਾ ਹੋਰ ਕੀ।
ਓਏ ਹੋਏ ਹੋਏ, ਯਾਰਾਂ ਵੱਜ ਗਿਆ ਈ। ਹੋਏ ਹੋਏ ਹੋਏ, ਪੂਰੀ ਹਵਾ ਵੀ ਪੂਰੀ ਚੱਲਣ ਦੀ। ਇੱਧਰ ਕਰੋ ਚੈੱਕ, ਸਨੋ ਹੀ ਸਨੋ ਹੋ ਗਈ ਅੱਜ। ਅੱਜ ਕੋਈ ਇਹ ਨਹੀਂ ਕਹਿ ਸਕਦਾ ਕਿ ਠੰਡ ਨਹੀਂ ਆ ਤੇ ਜਾਂ ਬਰਫ਼ ਨਹੀਂ ਪਈ, ਹਵਾ ਵੀ ਪੂਰੀ ਤੇਜ਼ ਆ। ਓਏ ਹੋਏ ਹੋਏ ਹੋਏ, ਹਾਂ ਕਿੱਧਰ ਆ?
ਇੱਧਰ ਬਣਾ, ਇੱਧਰ ਇੱਧਰ ਆਪਾਂ ਨੇ ਸੁਣਾ।
ਓਏ ਹੋਏ ਓਏ ਹੋਏ ਓਏ ਹੋਏ ਓਏ ਓਏ, ਟੀਕਾ ਨਹੀਂ, ਟੀਕਾ ਨਹੀਂ ਪ੍ਰਧਾਨ, ਟੀਕਾ ਨਹੀਂ।
ਇੱਥੇ ਇੱਥੇ ਬੋਲਣਾ ਇੱਥੇ। ਓਏ ਉਹ ਵੀਡੀਓ ਬਣਾਈ ਏ
ਉਹ ਸਾਹਮਣੇ ਚੈੱਕ ਕਰੋ, ਘੈਂਟ ਪੂਰਾ।
ਕਿੱਥੇ ਹੋਟਲ ਹੋਟਲ ਅੱਗੇ ਅੱਗੇ ਅੱਗੇ।
ਸਨੋ ਚ ਤਾਂ ਹੀ ਨਹੀਂ ਵੇਖਿਆ ਜਾਂਦਾ। ਅਜੇ ਬਹੁਤ ਗਾੜੀ ਆ ਜੋ।
ਸਾਬੀ ਉਹ ਵੀਡੀਓ ਬਣਾਈ ਓਏ ਤੇਰੀ, ਉਹ ਗਾਣੇ ਚੱਲਦੀ ਪਈ
ਓਏ ਹੋਏ ਹੋਏ ਹੋਏ, ਪੂਰਾ ਚਿੱਲ।
ਅਰਬੀ ਗਾਣੇ ਜੇ ਚੱਲਦੀ ਪਈ ਆ।
ਆਹੋ ਲਓ ਜੀ, ਮੱਥਾ ਠਰ ਗਿਆ ਹੀ ਪੂਰਾ ਆਪਣਾ। ਇੱਧਰ ਪ੍ਰਧਾਨ ਜੈਕਟ ਚ ਲੁਕੇ ਨਾਲ ਆਂਦਾ ਨਾ। ਓਏ ਹੋਏ ਹੋਏ, ਆਹ ਤੇ ਨਜ਼ਾਰਾ ਹੀ ਵੱਜਿਆ ਪਿਆ ਈ। ਪ੍ਰਧਾਨ ਜੀ
ਉਹ ਸਾਰੇ ਆਪਣਾ ਹੋਟਲ ਕਿੱਥੇ ਆ?
ਉਹ ਗਾੜੀ ਆ ਜਾਓ, ਆ ਜਾਓ, ਅਜੇ ਬੜੀ ਗਾਂਹ।
ਪ੍ਰਧਾਨ ਸਾਹਿਬ ਨੀ ਵੀ।
ਕਿੰਨਿਆ ਕਿਤੇ ਇੱਧਰ ਵੀ ਕੋਈ ਗਾਲਾਂ ਗੂੜਾ ਸੁੱਟ dalhousie ਦਾ ਕਿੰਨਿਆ।
ਆਹੋ, ਕਿਵੇਂ ਆ ਜਾ ਗਾੜੀਆਂ।
ਕਿੰਨੇ ਬਾਬੇ ਦੀ ਜੈ।
ਆਨੰਦ ਵੱਜ ਗਏ ਅੱਜ ਉਦਾਂ, ਬਹੁਤਾ ਹੀ ਸਿਰਾ ਹੋਇਆ ਇਹ ਕੰਮ।
ਤੇ ਜਿਹੜਾ ਭੈਣ ਦੇ ਬੂਟਾਂ ਦਾ ਹੋਇਆ ਵਾ।
ਓ ਤੇਰੀ ਨੂੰ, ਓਏ ਤਾਂ ਚੱਲ ਜੋ।
ਉਹ ਜਾਂਦੇ ਐਨੂੰ ਸੱਜੇ ਸੱਜੇ ਕਰ ਸੱਜੇ।
ਓਏ ਓਏ ਓਏ, ਆ ਨੀ ਉਹ ਮੰਨਦੇ, ਆ ਨੀ ਉਹ ਮੰਨਦੇ ਕਿਸ ਨੂੰ ਵੀ, ਇਹ ਨੀ ਉਹ ਮੰਨਦੇ ਕਿਸ ਨੂੰ ਵੀ।
ਉਹ ਜਾਂਦੇ।
ਚਿੱਲ ਮੂਡ ਹੋ ਗਿਆ ਪੂਰਾ। ਓਏ ਹੋਏ ਹੋਏ। ਲਓ ਜੀ, ਅੱਜ ਮੌਸਮ ਬਹੁਤ ਜ਼ਿਆਦਾ ਖਰਾਬ ਆ। ਹੁਣ ਆਪਾਂ ਬਹਿ ਚੱਲੇ ਆ ਗੱਡੀ 'ਚ ਤੇ ਕੱਲ ਨੂੰ ਆਪਾਂ ਪਵਾਂਗੇ ਚਾਲੇ।
ਨਾ ਇੱਥੇ ਕੋਈ ਵੀ ਆਏ।
ਆਹ ਤੇ ਆਉਂਦਾ ਨਹੀਂ ਯਾਰ, ਆਈ ਹੋਣਾ ਕੋਈ ਵੀ ਆਵੇ, ਸਾਰੇ ਜਾਣੇ ਆਉਣ।
ਇਹ ਕਹਿੰਦਾ ਸੀ ਤੇ ਨਜ਼ਾਰੇ ਲੈ ਲੈ, ਬਾਕੀ ਭੈਣ ਚ ਨਾ ਹੀ ਲੈਣ।
ਆਹੋ
ਨਾ ਹੀ ਲੈਣ, ਦਿਲ ਦੀ ਗੱਲ ਬਸ ਮੇਨ ਮੇਨ ਜਾਣ ਸਕਦੇ ਆ।
ਆਹੋ, ਇੱਥੇ ਤੇ ਨਜ਼ਾਰੇ ਆ, ਇਹ ਤੇ ਦੁਨੀਆ ਚੀਜ਼ਾਂ ਚਾਹੁੰਦੀ ਸੀ।
ਕੀ ਕਹਿੰਦਾ ਸ਼ਰੀਕੋ ਕਰੋ ਬਰਫ ਵੇਖ ਕੇ।
ਆਹੋ, ਸਰੋ ਸਰੋ ਠੰਡ ਤੇ ਸਾਰਿਆਂ ਸਰੋ ਵੀ ਨਹੀਂ ਕਿਹਾ ਜਾਂਦਿਆ। ਚੈੱਕ ਪੂਰਾ ਐ ਘੈਂਟ ਵਿਊ।
ਜਾ ਜੈਕਟ ਲੈ ਗਿਆ।
ਇੱਧਰ ਬਣਾਈ ਵੀ ਵੀਡੀਓ।
ਇੱਧਰ ਨੂੰ ਮਾਰ, ਉੱਪਰ ਨੂੰ ਕੈਮਰਾ, ਉੱਪਰ ਨੂੰ ਸੁਣੋ ਫੇਰ ਡਿੱਗਦੀ ਵੇਖੀ ਜਾਂਦੀ। ਉੱਪਰ ਨੂੰ, ਉੱਪਰ ਨੂੰ ਕਰ ਕੈਮਰਾ ਬਾਹਰ ਜਾ ਕੇ।
ਓਏ ਹੋਏ,
ਹਾਂ,
ਪੂਰੀ ਸਨੋ ਪੈ ਜਾਂਦੀ ਹੁਣ, ਚਿੱਲ ਮੂਡ।
ਜਾ ਜੈਕਟ ਕੱਢ ਲਿਆ।
पूरी गाड़ी की लो, बर्फ तो गिरा रही है।
ਚਲੋ ਜੀ, ਆ ਗਏ ਆ ਵਾਪਸ ਹੁਣ ਆਪਾਂ ਹੋਟਲ 'ਚ। ਚਲੋ ਬਈ, ਬਾਕੀ ਹੁਣ ਕੰਮ ਸਵੇਰੇ ਵੇਖਾਂਗੇ। ਅੱਜ ਬਹੁਤ ਸਨੋ ਆ, ਅੱਜ ਕੰਮ ਔਖਾ ਵਾ।
ਕਰ ਰੱਖਿਆ ਉਹ ਭਾਜੀ।
ਲਓ ਜੀ, ਅੱਜ ਬੱਤੀ ਬੰਦ ਹੋ ਗਈ ਆ।
ਉਹ ਭੈਣ
ਚਲੋ ਚਲੋ ਪ੍ਰਧਾਨ ਸਾਹਿਬ, ਇਹ ਕੀ ਹੋ ਗਿਆ ਹੋਟਲ 'ਚ ਬੱਤੀ ਬੰਦ?
ਯਾਰ, ਹੋਟਲ 'ਚ ਬੱਤੀ ਬੰਦ ਹੋ ਗਈ ਆ।
ਹੋ ਹੋ ਹੋ, ਜ਼ਿਆਦਾ ਸਨੋ ਕਰਕੇ। ਲਓ ਜੀ, ਆ ਗਏ ਪ੍ਰਧਾਨ ਸਾਹਿਬ ਨੇ। ਚਲੋ ਘੁੰਮ ਆਏ ਜੇ,
ਸਾਲੀ ਜੇਬੇ 'ਚ ਬਰਫ਼ ਨਿਕਲਦੀ ਆ।
ਘੁੰਮ ਆਏ ਜੇ। ਚਲੋ ਚਲੋ ਫਿਰ ਪ੍ਰਧਾਨ ਸਾਹਿਬ ਨੀ ਸਾਰੇ ਘੁੰਮ ਆਏ ਆ, ਹੁਣ ਬਾਕੀ ਦਾ ਕੰਮ ਸਵੇਰੇ ਵੇਖਾਂਗੇ। ਹੁਣ ਪੈ ਜਾਓ ਹੁਣ ਲੰਮੇ। ਆਇਆ ਕਿ ਨਹੀਂ ਨਜ਼ਾਰਾ ਭਾਂਜਿਆ?
ਪੂਰਾ ਪੂਰਾ।
ਕਦੇ ਮਾਮੇ ਨੂੰ ਇਹ ਨਾ ਕਹਿ ਦੀ ਕਿ ਮਾਮਾ ਨਜ਼ਾਰਾ ਨਹੀਂ ਹੋਇਆ, ਨੇ ਕੁੱਟ ਬੜੀ ਪੈਣੀ ਆ।
ਸਾਰਾ ਜਰਾਬਾਂ ਕਿੱਦਾਂ ਕਿ ਲਿਆਈਆਂ।
ਹੋਏ ਹੋਏ ਹੋਏ, ਪਰਨਾ ਵੀ ਬੰਦ।
ਪਰਨਾ ਬੰਨਣਾ ਪੈਣਾ ਦੁਬਾਰਾ ਤੋਂ।
ਹੋਏ ਹੋਏ, ਪੂਰਾ ਚਿੱਲ ਮੂਡ ਹੋ ਗਿਆ ਈ। ਹੁਣ ਸੌਂ ਜਾਓ ਸਾਰੇ ਘੜੀ। ਠੀਕ ਆ ਪ੍ਰਧਾਨ, ਓਕੇ ਆ?
ਓਕੇ। ਪੂਰਾ।
ਚਲੋ ਜੀ, ਪੂਰਾ ਆਨੰਦ ਵੱਜਾ ਪਿਆ ਜੀ ਇੱਧਰ। ਹੋਏ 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 ਹੋਏ, ਨਜ਼ਾਰਾ ਵੱਜ ਗਿਆ ਜੀ। ਚਲੋ ਹੁਣ ਸੌਈਏ, ਬਾਕੀ ਕੱਲ ਨੂੰ ਵੇਖਾਂਗੇ ਵਲੌਗ ਫੇਰ। ਸਨੋ ਆ ਦੋ ਦਿਨ ਹੀ ਦੱਸੀ ਜਾਨਾ ਸਨੋ ਪੂਰਾ ਚਿੱਲ ਆਉਂਦਿਆ। ਆ ਜਾ ਪ੍ਰਧਾਨ ਸਾਹਿਬ, ਸਾਹ ਘੁੰਮ ਆਏ ਆ ਬਾਹਰੋਂ। ਹੁਣ ਆਪਾਂ ਬਹੁਤ ਮਾੜਾ ਹਾਲ ਹੋ ਗਿਆ ਜੀ, ਮੱਥਾ ਤੇ ਸਾਲਾ ਠਰ ਗਿਆ ਪੂਰਾ ਬਰਫ਼ ਵੱਜ ਵੱਜ ਕੇ।
ਇੱਧਰ ਨਾ ਮਾਰੀ, ਇੱਧਰ ਨਾ ਮਾਰੀ।
ਔਖਾ ਹੋਇਆ ਪਿਆ ਜੀ। ਬਹੁਤ ਨਜ਼ਾਰਾ ਆਇਆ ਜੀ। ਨਜ਼ਾਰਾ ਆਇਆ ਕਿ ਨਹੀਂ, ਇਹ ਦੱਸ ਦੇ ਤੂੰ।
ਪੂਰਾ ਇੱਕਦਮ ਪੂਰਾ ਨਜ਼ਾਰਾ ਹੀ ਨਜ਼ਾਰਾ।
ਇਹ ਨਾ ਕਹੀਂ ਕਿ ਮੈਂ ਚਿੱਲ ਨਹੀਂ ਕੀਤਾ।
ਉਹ ਕਹਿੰਦਾ ਨਹੀਂ ਆਇਆ।
ਨਹੀਂ ਆ, ਜਦੋਂ ਨਹੀਂ ਨਾ ਆਇਆ, ਇੱਥੇ ਸੱਟ ਜਾਣਾ ਜੇ। ਇਹ ਵੇਖ ਲਿਓ।
ਕੌਣ ਕਹਿੰਦਾ ਨਹੀਂ ਆਇਆ?
ਤੈਨੂੰ ਤੇ ਆਉਣਾ ਚਾਹੀਦਾ ਨਾ, ਕਿਉਂਕਿ ਤੂੰ ਸਾਡੇ ਨਾਲ ਕੈਸ਼ੀਅਰ ਆ।
ਭਾਈ ਆ ਕੈਸ਼ੀਅਰ ਹੈ, ਮੇਰੇ ਸਿਰ ਤੇ ਆ ਸਾਰੀ।
ਤੂੰ ਸਾਡੇ ਨਾਲ ਕੈਸ਼ੀਅਰ ਆ, ਜੇ ਤੈਨੂੰ ਨਜ਼ਾਰਾ ਨਾ ਆਇਆ, ਸਾਨੂੰ ਨਹੀਂ ਆਉਣਾ।
ਕੋਈ ਨਹੀਂ, ਪੂਰਾ ਹੀ ਨਜ਼ਾਰੇ ਹੀ ਨਜ਼ਾਰੇ।